ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਸ਼ਹੀਦ ਭਾਈ ਮਨੀ ਸਿੰਘ ਜੀ ਬਾਰੇ। ਜਦੋਂ ਬਾਬਾ ਬੰਦਾ ਸਿੰਘ ਜੀ ਦੀ ਸ਼ਹਾਦਤ ਹੋਈ, ਉਸ ਪਿੱਛੋਂ ਮਾਤਾ ਸੁੰਦਰੀ ਜੀ ਨੇ ਆਪ ਜੀ ਨੂੰ ਹਰਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਥਾਪਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਤ ਮਰਿਆਦਾ ਅਤੇ ਗਿਆਨੀਆਂ ਦੀ ਪਰੰਪਰਾ ਆਪ ਜੀ ਨੇ ਹੀ ਤੋਰੀ, ਜੋ ਅੱਜ ਤੱਕ ਕਾਇਮ ਹੈ। ਇਹ ਸਮਾਂ ਸਿੰਘਾਂ ਉੱਤੇ ਬਹੁਤ ਹੀ ਮੁਸੀਬਤ ਵਾਲਾ ਸੀ। ਸਿੰਘਾਂ ਨੂੰ ਗੁਰਦੁਆਰਿਆਂ ਵਿੱਚ ਜੁੜਨ ਦੀ ਖੁੱਲ੍ਹ ਨਹੀਂ ਸੀ। ਸੰਨ ਸਤਾਰਾਂ ਸੌ ਸੈਂਤੀ ਵਿੱਚ ਆਪ ਨੂੰ ਖਿਆਲ ਆਇਆ ਕਿ ਦੀਵਾਲੀ ਦੇ ਮੇਲੇ ਤੇ ਪੰਥ ਨੂੰ ਇਕੱਠਾ ਕਰਕੇ ਖੁਸ਼ੀਆਂ ਮਨਾਈਆਂ ਜਾਣ। ਇਸ ਵਿਚਾਰ ਨਾਲ ਸਾਰੇ ਸ਼ਹਿਰ ਦੇ ਸਿੱਖ ਕਾਜੀ ਨੂੰ ਮਿਲੇ। ਕਾਜੀ ਨੇ ਪੰਜ ਹਜ਼ਾਰ ਰੁਪਏ ਮੰਗੇ ਤੇ ਮੇਲਾ ਮਨਾਉਣ ਦੀ ਆਗਿਆ ਦੇ ਦਿੱਤੀ। ਭਾਈ ਮਨੀ ਸਿੰਘ ਜੀ ਨੇ ਸੰਗਤਾਂ ਨੂੰ ਚਿੱਠੀਆਂ ਲਿਖ ਦਿੱਤੀਆਂ। ਸੰਗਤਾਂ ਆਉਂਦੀਆਂ ਦੇਖ ਲਾਹੌਰ ਦੇ ਸੂਬੇਦਾਰ ਦੀ ਨੀਅਤ ਬਦਲ ਗਈ ਕਿ ਇਕੱਠੇ ਹੋਏ ਸਿੰਘਾਂ ਨੂੰ ਕਤਲ ਕੀਤਾ ਜਾਵੇ। ਕੋਈ ਵੀ ਸਿੰਘ ਅੰਮ੍ਰਿਤਸਰ ਮੇਲੇ ਤੇ ਨਾ ਆਇਆ। ਇਸ ਤਰ੍ਹਾਂ ਜ਼ਕਰੀਆ ਖਾਨ ਦੀ ਖੇਡ ਬੇਅਰਥ ਹੋ ਗਈ। ਜਦੋਂ ਕਾਜੀ ਨੇ ਭਾਈ ਸਾਹਿਬ ਤੋਂ ਪੈਸੇ ਦੀ ਮੰਗ ਕੀਤੀ, ਸੂਬੇ ਨੇ ਆਪ ਨੂੰ ਲਾਹੌਰ ਬੁਲਾ ਕੇ ਪੰਜ ਹਜ਼ਾਰ ਰੁਪਏ ਤਾਰਨ ਲਈ ਹੁਕਮ ਕੀਤਾ, ਪਰ ਆਪ ਜੀ ਨੇ ਸਾਫ਼ ਇਨਕਾਰ ਕਰ ਦਿੱਤਾ। ਕਿਹਾ ਕਿ ਜੇ ਮੇਲਾ ਲੱਗਦਾ ਤਾਂ ਮੈਂ ਰੁਪਏ ਉਤਾਰ ਦਿੰਦਾ, ਮੇਰਾ ਕੀ ਕਸੂਰ ਏ? ਤੇ ਭਾਈ ਸਾਹਿਬ ਨੂੰ ਮੁਸਲਮਾਨ ਬਣਾਉਣ ਲਈ ਬਹੁਤ ਲਾਲਚ ਦਿੱਤੇ। ਭਾਈ ਸਾਹਿਬ ਨੇ ਇਨਕਾਰ ਕਰ ਦਿੱਤਾ। ਸੂਬੇ ਨੇ ਕਾਜੀ ਨੂੰ ਬੁਲਾਇਆ। ਕਾਜੀ ਨੇ ਫਤਵਾ ਸੁਣਾਇਆ ਕਿ ਇਸ ਦਾ ਬੰਦ-ਬੰਦ ਕੱਟਿਆ ਜਾਵੇ। ਜਲਾਦ ਆਪ ਜੀ ਦੇ ਗੁੱਟ ਨੂੰ ਕੱਟਣ ਲੱਗਾ। ਭਾਈ ਮਨੀ ਸਿੰਘ ਜੀ ਨੇ ਜਲਾਦ ਨੂੰ ਵੰਗਾਰਿਆ, ਤੂੰ ਤਾਂ ਲੂਣ ਖਾ ਕੇ ਹਰਾਮ ਕਰਨ ਵਾਲਾ ਹੈ, ਤੇਰਾ ਸਾਈਂ ਤਾਂ ਬੰਦ-ਬੰਦ ਕੱਟਣ ਦਾ ਇਸ਼ਾਰਾ ਕਰ ਰਿਹਾ ਹੈ। ਭਾਈ ਸਾਹਿਬ ਨੇ ਇਸ਼ਾਰੇ ਨਾਲ ਸਮਝਾਉਂਦੇ ਕਿਹਾ ਕਿ ਬੰਦ-ਬੰਦ ਤਾਂ ਇੱਥੋਂ ਸ਼ੁਰੂ ਹੁੰਦਾ ਹੈ। ਇਹ ਸੁਣ ਕੇ ਸਾਰੇ ਦੰਗ ਰਹਿ ਗਏ। ਜਲਾਦ ਨੇ ਪੋਟਿਆਂ ਤੋਂ ਕੱਟਣਾ ਸ਼ੁਰੂ ਕਰ ਦਿੱਤਾ ਤੇ ਭਾਈ ਮਨੀ ਸਿੰਘ ਜੀ ਨੇ ਸੀ ਨਾ ਕੀਤੀ। ਆਪ ਸਿੱਖੀ ਨੂੰ ਨਵਾਂ ਰੂਪ ਦੇ ਕੇ ਸਤਾਰਾਂ ਸੌ ਅਠੱਤੀ ਈਸਵੀ ਨੂੰ ਪਰਲੋਕ ਸੁਧਾਰ ਗਏ। ਇਹ ਤਸਵੀਰਾਂ ਉਸ ਸਮੇਂ ਨੂੰ ਬਿਆਨ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।